ਸਰਪੰਚ ਨੇ ਪਤਾ ਨਹੀਂ ਅੱਜ ਕਿਉਂ ਸੱਦਿਆ ਮੈਨੂੰ, ਇਹੋ ਜਿਹੀ ਕੀ ਗੱਲਬਾਤ ਹੋ ਸਕਦੀ ਹੈ? ਚੱਲ ਹੁਣ ਤਾਂ ਜਾ ਕੇ ਪਤਾ ਲੱਗੂਗਾ। ਸਰਪੰਚ ਸਾਹਿਬ।
ਆਜੋ ਆਜੋ, ਲੰਘਿਓ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਬੈਠ।
ਹਾਂਜੀ, ਤੁਸੀਂ ਸੱਦਿਆ ਸੀ ਮੈਨੂੰ?
ਆਹੋ, ਸੱਦਿਆ ਸੀ ਤੈਨੂੰ।
ਹਾਂਜੀ, ਦੱਸੋ ਕੀ ਕੰਮ ਹੈ?
ਕੰਮ ਦਾ ਹੁਣ ਤੈਨੂੰ ਪਤਾ ਨਹੀਂ ਹੈ?
ਮੈਂ ਕੀ ਕੀਤਾ ਜੀ? ਕਿਸ ਕੰਮ ਦੀ ਗੱਲ ਕਰ ਰਹੇ ਹੋ?
ਉਹ ਕੰਮ ਤਾਂ ਇਹ ਆ, ਤੂੰ ਸਾਰੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ, ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਤੇਰਾ ਘਰ ਵਾਲਾ ਬਾਹਰ ਦੁਬਈ ਗਿਆ ਹੋਇਆ ਕਮਾਈ ਕਰਨ, ਤੂੰ ਮਗਰੋਂ ਇਹ ਲੱਛਣ ਕਰਦੀ ਫਿਰਦੀਆਂ ਹੈ, ਸਾਰੇ ਪਿੰਡ ਦੀਆਂ ਧੀਆਂ ਭੈਣਾਂ ਵਿਗਾੜੇਂਗੀ ਤੂੰ ਹੈ?
ਮੈਂ ਕੁਛ ਗਲਤ ਨਹੀਂ ਕੀਤਾ ਸਰਪੰਚ ਸਾਹਿਬ, ਇਹ ਨਾ ਸਭ ਮੇਰੇ ਤੇ ਝੂਠੇ ਇਲਜ਼ਾਮ ਲੱਗ ਰਹੇ ਨੇ।
ਕੋਈ ਝੂਠਾ ਇਲਜ਼ਾਮ ਨਹੀਂ ਲੱਗਦਾ, ਮੈਨੂੰ ਪਤਾ ਨਹੀਂ ਹੁਣ ਮੈਂ ਪਿੰਡ ਦਾ ਸਰਪੰਚ ਆ, ਸਾਰੇ ਪਿੰਡ 'ਚ ਗੱਲ ਉੱਡੀ ਪਈ ਆ। ਤੂੰ ਪਿੰਡ ਦਾ ਮਾਹੌਲ ਖਰਾਬ ਕਰਦੀ ਆ, ਹੋਰ ਘਰ ਨਹੀਂ ਬਸਦੇ ਇੱਥੇ? ਸਾਰੇ ਲੋਕ ਲਾਂਭਾ ਆਉਂਦੇ ਬਈ ਸਰਪੰਚ ਹੋ ਕੇ ਤੂੰ ਚੁੱਪ ਕਰਕੇ ਬੈਠਾ, ਇਹਨੂੰ ਪਿੰਡ 'ਚੋਂ ਕੱਢੋ ਹੈ।
ਸਰਪੰਚ ਸਾਹਿਬ, ਮੈਂ ਕਦੇ ਵੀ ਕੋਈ ਗਲਤ ਕੰਮ ਨਹੀਂ ਕੀਤਾ।
ਨਾ ਗਲਤ ਕੰਮ ਨਹੀਂ ਹੈਗਾ ਇਹ, ਲੋਕਾਂ ਨਾਲ ਤੂੰ ਮੋਟਰਾਂ ਤੇ ਜਾਨੀਆਂ ਹੈ, ਗਲਤ ਕੰਮ ਕਰਦੀਆਂ, ਇਹ ਗਲਤ ਕੰਮ ਨਹੀਂ ਹੋਰ ਕੀ ਹੈਗਾ? ਉਹ ਕਿਵੇਂ ਵਿਸ਼ਵਾਸ ਕਰਕੇ ਤੈਨੂੰ ਛੱਡ ਕੇ ਗਿਆ ਉੱਥੇ ਦੁਬਈ ਹੈ ਬਈ ਤੂੰ ਮੁੜ ਕੇ ਆਹ ਲੱਛਣ ਕਰੇਂਗੀ? ਜੇ ਸਮਝਣਾ ਸਮਝਾ, ਐਦੂ ਬਾਅਦ ਦੇਖ ਲਈ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਜਾ ਵਗ ਜਾ ਹੁਣ, ਐਦੂ ਬਾਅਦ ਤੇਰੇ ਪੂਰੀ ਸੀ I D ਰੱਖੂ ਮੈਂ। ਆਪਦੇ ਲੱਛਣ ਸੁਧਾਰ ਲਾ, ਸਮਝ ਆ ਗਈ? ਇਹ ਵੀ ਪਤਾ ਨਹੀਂ ਕਹੀ ਜਨਾਨੀ ਆ, ਸਾਰੇ ਪਿੰਡ ਦਾ ਮਾਹੌਲ ਖਰਾਬ ਕਰਤਾ, ਨਾ ਮੰਨਦੀ ਆ। ਕੋਈ ਨਾ ਰੰਗੇ ਹੱਥੀ ਫੜਦਾ ਇਹਨੂੰ ਕਦੇ, ਫੇਰ ਪਤਾ ਲੱਗੂ ਇਹਨੂੰ।
ਕਿੰਨਾ ਟਾਈਮ ਹੋ ਗਿਆ ਖੜੇ ਨੂੰ ਯਾਰ, ਹਾਲੇ ਤੱਕ ਨਹੀਂ ਆਈ ਹੈਗੀ। ਸੁੱਕਣੇ ਬਾਹਰ ਕੇ, ਉੱਪਰੋਂ ਗਰਮੀ ਜ਼ਿਆਦੇ ਹੈ।
ਹੈਲੋ।
ਹੈਲੋ। ਓਏ ਹੋਏ, ਕਿੰਨਾ ਸੋਹਣਾ ਪੁਰਜਾ ਹੈ। ਕਿੰਨਾ ਟਾਈਮ ਲਾਤਾ ਯਾਰ ਤੈਂ।
ਮੈਂ ਕੀ ਕਰਾਂ, ਘਰ ਦੇ ਕੁਝ ਕੰਮ ਵੀ ਤਾਂ ਕਰਨੇ ਸੀ।
ਔਰ ਉਹਦਾ ਘੰਟਾ ਡੇਢ ਘੰਟਾ ਹੋ ਗਿਆ ਖੜੇ ਨੂੰ, ਸੁੱਕਣਾ ਪਾਰ ਕੇ ਗਰਮੀ 'ਚ।
ਚਲੋ ਹੁਣ ਤਾਂ ਮੈਂ ਆ ਗਈ ਨਾ, ਚਲੋ।
ਚਲੋ।
ਆ ਕਿਹਦਾ ਆ ਗਿਆ ਫੋਨ? ਹੈਲੋ, ਹਾਂ ਹਾਂ ਸਰਪੰਚ ਹੀ ਬੋਲਦਾ। ਅੱਛਾ, ਅੱਜ ਫਸੀ ਆ ਫਿਰ, ਅੱਜ ਫੜਦਾ ਰੰਗੇ ਹੱਥੀਂ। ਕੋਈ ਨਾ ਕੋਈ ਨਾ, ਮੈਂ ਹੁਣੇ ਪਹੁੰਚਦਾ। ਠੀਕ ਆ, ਅੱਜ ਕਰੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਆ ਚੱਲੀਏ, ਕੋਈ ਦੇਖ ਵੀ ਨਾ ਲਵੇ।
ਹਾਂ,
ਆ ਜਾ, ਆਲੇ ਦੁਆਲੇ ਦੇਖ ਲੈ, ਕੋਈ ਹੈ ਤਾਂ ਨਹੀਂ। ਉਹ ਲੈ ਦੇਖ, ਕੋਈ ਆ ਤਾਂ ਨਹੀਂ ਰਿਹਾ।
ਇੱਕ ਤਾਂ ਮੈਨੂੰ ਨਾ ਐ ਨਹੀਂ ਸਮਝ ਆ ਰਹੀ, ਮੈਨੂੰ ਹਿਚਕੀਆਂ ਬਹੁਤ ਆ ਰਹੀਆਂ, ਕੌਣ ਯਾਦ ਕਰਦਾ ਪਿਆ ਅੱਜ?
ਮੈਂ ਹੀ ਯਾਦ ਕਰਦਾ ਸੀ ਤੈਨੂੰ, ਹੋਰ ਕੌਣ ਕਰਦਾ ਸੀ?
ਇਹ ਤਾਂ ਹੈ।
ਹਾਂ, ਉਹ
ਹਾਏ, ਆ ਕੌਣ ਹੈ?
ਉਹ ਬੂਟਿਆਂ ਦਾ ਤਾਂ ਪਤੰਦਰਾ ਡਰਾਏ ਦਿੱਤੇ ਦੀ।
ਕਿਵੇਂ ਰਾਣਿਆ?
ਇਹ ਕਹਿੰਦੀ ਕਿਤੇ ਸਰਪੰਚ ਆਉਂਦਾ ਹੈ।
ਹੋਰ ਮੇਰੀ ਤਾਂ ਜਾਨ ਹੀ ਨਿਕਲ ਗਈ ਸੀ।
ਤੇ ਨਾ ਨਾ ਮੈਂ ਤਾਂ ਤੈਨੂੰ ਆਉਂਦੇ ਨੂੰ ਦੇਖ ਲਿਆ ਸੀ, ਮੈਨੂੰ ਲੱਗਿਆ ਮੈਂ ਆਪਦੀ ਮੋਟਰ ਤੇ ਗਿਆ ਹੋਣਾ, ਮੈਂ ਚੱਲ ਜੰਗਾੜ ਲਾ ਆਉਣਾ ਯਾਰ ਆਪਾਂ, ਮੈਂ ਵੀ ਸੋਚਿਆ।
ਹੁਣ ਦੂਰੋਂ ਤਾਂ ਪਛਾਣ ਹੀ ਨਹੀਂ ਆਈ ਤੇਰੀ। ਅੱਛਾ, ਓਏ ਉਹ ਤਾਂ ਇਹਨੂੰ ਵਹਿਮ ਜਿਹਾ ਹੋ ਗਿਆ। ਇੱਕ ਦਿਨ ਸਰਪੰਚ ਨੇ ਬੁਲਾਇਆ ਤੈਨੂੰ ਘਰੇ ਵੀ ਤੈਂ ਗੰਦ ਪਾ ਰੱਖਿਆ ਕਰਕੇ, ਵੀ ਤੈਨੂੰ ਮੈਂ ਨਹੀਂ ਤੇਰੀ ਸ਼ਿਕਾਇਤ ਕਰੂੰਗਾ, ਸੀ I D ਕਰੂੰਗਾ ਤੇਰੀ।
ਅੱਛਾ ਅੱਛਾ ਅੱਛਾ।
ਤਾਂ ਕਰਕੇ ਉਹਦੇ ਦਾ ਵਹਿਮ ਜਿਹਾ ਹੋ ਰਿਹਾ ਇਹਨੂੰ ਵੀ ਕਿਤੇ ਸਰਪੰਚ ਹੀ ਆ ਗਿਆ।
ਨਾ ਨਾ, ਉਹ ਤਾਂ ਮੈਂ ਤੈਨੂੰ ਆਉਂਦੇ ਨੂੰ ਦੇਖਿਆ, ਮੈਂ ਚੱਲ ਜੰਗਾੜ ਲਾ ਕੇ ਆਉਣਾ।
ਚੱਲ ਤੂੰ ਐਂ ਕਰ ਫਿਰ, ਤੂੰ ਲੈ ਜਾ ਅੰਦਰ ਹੁਣ।
ਨਾ ਨਾ, ਫਿਰ ਉਰੇ ਨਹੀਂ ਮੈਂ ਕਰਦਾ ਬਾਈ, ਮੈਂ ਤਾਂ ਉੱਥੇ ਆਪਦੀ ਮੋਟਰ ਤੇ ਹੀ ਲੈ ਕੇ ਜਾਊਂ, ਟਿਕਾਣਾ ਬਦਲਦੇ ਆ।
ਕਿਉਂ ਕਿਉਂ?
ਨਾ ਨਾ, ਉਰੇ ਫਿਰ ਕੀ ਪਤਾ ਸਰਪੰਚ ਨੂੰ ਪਤਾ ਲੱਗ ਰਿਹਾ ਹੋਵੇ ਜਿਵੇਂ ਤੂੰ ਕਹਿਣਾ। ਮੈਂ ਟਿਕਾਣਾ ਬਦਲ ਲੈਣਾ ਬੈਠ ਪ੍ਰੀਤੋ।
ਅੱਛਾ ਚੱਲ ਚੱਲ ਐਂ ਕਰੀ ਫਿਰ।
ਪੈਸੇ ਤਾਂ ਦੇ ਮੇਰੇ।
ਅੱਛਾ, ਦੇਖ ਕੇ ਲੈ ਕੇ ਜਾਈਂ, ਕਿਤੇ ਹੋਰ ਛਾਪਾ ਛੇੜਦੇ।
ਚੱਕਰੀ ਨਾ ਮੰਨ ਬਾਈ ਤੂੰ।
ਆ ਲੈ ਚੱਕ,
ਠੀਕ ਹੈ, ਚੱਲ।
ਬੜਾ ਦੇਖ ਕੇ ਜਾਈਂ ਚੰਗਾ।
ਕੋਈ ਗੱਲ ਨਹੀਂ।
ਮੈਂ ਤਾਂ ਡਰੇ ਗਿਆ ਸੀ, ਮੈਂ ਕਿਤੇ ਸਰਪੰਚ ਆ ਗਿਆ। ਛੇੜ ਲਿਆ ਜੀ ਹੋਰੇ ਪੰਗਾ। ਚੱਲ ਮਨਾ ਚੱਲੀਏ।
ਉਰੇ ਆ ਰਾਣੇ, ਉਰੇ ਆ,
ਓਏ ਸਰਪੰਚਾ, ਤੂੰ
ਉਰੇ ਆ।
ਕਿੱਧਰ ਫਿਰਦਾ ਹੈਂ?
ਉਰੀ ਆਇਆ ਸੀ ਤੇਰੇ ਕੋਲੇ।
ਕਿਵੇਂ ਆਇਆ ਸੀ ਮੇਰੇ ਕੋਲੇ?
ਉਹ ਐਂ ਦੱਸ, ਪਾਲੀ ਤੇਰੇ ਕੋਲੇ ਆਈ ਆ?
ਨਾ ਸਰਪੰਚਾ, ਪਾਲੀ ਤਾਂ ਨਹੀਂ ਆਈ, ਤੈਨੂੰ ਵਹਿਮ ਹੋ ਗਿਆ।
ਕਿਉਂ ਯਾਰ ਝੂਠ ਬੋਲੀ ਜਾਂਦਾ? ਮੈਨੂੰ ਪੱਕੇ ਬੰਦੇ ਨੇ ਖਬਰ ਦਿੱਤੀ ਆ।
ਨਾ ਨਾ, ਉਰੇ ਤਾਂ ਨਹੀਂ ਆਈ ਹੈਗੀ।
ਮੈਂ ਕਿਹਾ ਮੰਨ ਜਾ, ਮੈਂ ਝੂਠ ਬੋਲਦਾ ਤੈਨੂੰ ਹੁਣ?
ਚੱਲ ਸਰਪੰਚਾ ਜੀ, ਤੈਨੂੰ ਪਤਾ ਲੱਗੇ ਗਿਆ। ਆਈ ਤਾਂ ਹੈਗੀ ਤੀ, ਪਰ ਹੁਣ ਉਹ ਚਲੀ ਗਈ।
ਉਹ ਚਲੀ ਕਿੱਥੇ ਗਈ ਹੁਣ? ਤੁਰ ਕੇ ਗਈ ਆ ਯਾਰ, ਤੂੰ ਛੱਡ ਕੇ ਆਏਗਾ ਉਹਨੂੰ?
ਉਹ ਤੁਰ ਕੇ ਕਾਹਨੂੰ ਗਈ, ਉਹਨੂੰ ਤਾਂ ਬੂਟਾ ਲੈ ਗਿਆ।
ਬੂਟਾ ਲੈ ਕੇ ਕਿੱਥੇ ਲੈ ਕੇ ਗਿਆ?
ਉਹ ਐ ਨਹੀਂ ਪਤਾ ਮੈਨੂੰ ਕਿੱਥੇ ਲੈ ਕੇ ਗਿਆ, ਪਰ ਉਰੋਂ ਲੈ ਗਿਆ ਚੜਾ ਕੇ। ਐਂ ਜੇ ਪਤਾ ਹੁੰਦਾ ਤੈਨੂੰ ਮੈਂ ਦੱਸ ਦਿੰਦਾ।
ਉਹ ਯਾਰ ਐਂ ਤਾਂ ਪਤਾ ਕਰਨਾ ਸੀ। ਇਹ ਯਾਰ ਗੰਦੀ ਜਨਾਨੀ ਨੇ ਗੰਦ ਪਾਇਆ ਪਿਆ ਸਾਰੇ ਪਿੰਡ 'ਚ। ਲੋਕ ਮੈਨੂੰ ਕਹਿੰਦੇ ਵੀ ਸਰਪੰਚ ਹੋ ਕੇ ਤੂੰ ਰੋਕਦਾ ਨਹੀਂ ਹੈ, ਆਪਣੇ ਸਾਰੇ ਪਿੰਡ ਦੀ ਧੀਆਂ ਭੈਣਾਂ ਖਰਾਬ ਕਰੂਗੀ ਇਹ।
ਉਹ ਤਾਂ ਠੀਕ ਹੈ ਤੇਰੀ ਗੱਲ।
ਤੁਸੀਂ ਵੀ ਯਾਰ ਇਹਦਾ ਸਾਥ ਦਿੰਦੇ ਹੋ ਹੈ। ਬਾਈਕਾਟ ਕਰਨਾ ਚਾਹੀਦਾ ਆਪਾਂ ਨੂੰ, ਇਹਦਾ ਪਿੰਡ 'ਚੋਂ ਕੱਢਣਾ ਚਾਹੀਦਾ। ਤੁਸੀਂ ਕੋਠਿਆਂ 'ਚ ਲਿਆਉਣੇ ਹੋ ਹੈ। ਤੁਸੀਂ ਵੀ ਯਾਰ ਸ਼ਰਮ ਹੀ ਲਾਈ ਆ ਹੈ। ਚੱਲ ਦੇਖਦਾ ਟਿਕਾਣਾ ਲੱਭਦਾ ਉਹਦਾ, ਦੱਸ ਦੇ ਜੇ ਪਤਾ ਕਿੱਥੇ ਲੈ ਕੇ ਗਿਆ।
ਚਲੋ ਨਾ ਨਾ, ਮੈਨੂੰ ਨਹੀਂ ਪਤਾ ਸਰਪੰਚ, ਜੇ ਪਤਾ ਹੁੰਦਾ ਦੱਸ ਦਿੰਦਾ ਮੈਂ ਤੈਨੂੰ।
ਚੱਲ ਠੀਕ ਆ।
ਚੱਲ ਠੀਕ ਹੈ। ਵਧੀਆ ਰਹੇ, ਪਹਿਲਾਂ ਪਹਿਲਾਂ ਤੋਰਤੀ, ਨਹੀਂ ਤਾਂ ਆ ਗਿਆ ਦੀ ਸਰਪੰਚ ਹੋਰੇ ਪੰਗਾ ਛਿੜ ਗਿਆ ਸੀ। ਪੂਰੇ ਪਿੰਡ 'ਚ ਜਲੂਸ ਨਿਕਲ ਜਾਂਦਾ ਸਾਰੇ ਪਿੰਡ 'ਚ। ਅੱਜ ਤਾਂ ਇੱਜ਼ਤ ਰੁਲਦੀ ਰੁਲਦੀ ਰਹਿ ਗਈ।
ਹੋਰ ਦੇਖਦਾ, ਘਰੇ ਚੱਲਦੇ ਆ ਯਾਰ, ਗਰਮੀ ਬਹੁਤ ਹੋ ਗਈ।
ਲੈ ਸਰਪੰਚ ਅੱਜ ਫੜਦਾ ਇਹਨੂੰ ਰੰਗੇ ਹੱਥੀਂ ਕੁੱਤੀ ਨਾਨੀ ਨੂੰ। ਉਹ ਤਾਂ ਮੰਨਦੀ ਨਹੀਂ, ਕਹਿੰਦੀ ਮੇਰੇ ਤੇ ਇਲਜ਼ਾਮ ਲਾਉਣਾ। ਆ ਗੇਟ ਬੰਦ ਆ, ਅੰਦਰ ਹੀ ਨੇ ਹਜੇ, ਆਉਣ ਦੇ ਬਾਰੇ ਕੋਈ ਨਾ।
ਉਹ ਸਰਪੰਚਾ ਤੂੰ?
ਹਾਂ ਮੈਂ।
ਤੂੰ ਕਿੱਧਰ ਫਿਰਦਾ ਹੈ?
ਪਰੇ ਹਟ ਰਾਣਿਆ, ਮੈਨੂੰ ਜਾਣ ਦੇ।
ਕੋਈ ਨੀ। ਹੁਣ ਕਿੱਧਰ ਜਾਨੀ ਆ? ਉਹ ਤਾਂ ਕਹਿੰਦੀ ਸੀ ਮੈਂ ਗਲਤ ਨਹੀਂ ਹੈਗੀ, ਮੇਰੇ ਤੇ ਇਲਜ਼ਾਮ ਲਾਉਣਾ। ਅੱਜ ਫੜ ਲਈ ਨਾ ਰੰਗੇ ਹੱਥੀਂ। ਚੱਲ ਕੋਈ ਨਾ, ਆਉਣਾ ਤੇਰੇ ਮਗਰੀ, ਘਰੇ ਪੰਚਾਇਤ ਇਕੱਠੀ ਕਰਦਾ, ਤੈਨੂੰ ਕਢਾਉਣਾ ਪਿੰਡ ਚੋਂ। ਚੱਲ ਚੱਲ, ਕਿੱਧਰ ਜਾਏਂਗੀ? ਆ ਗਿਆ ਤੇਰੇ ਮਗਰੀ।
ਹਾਏ, ਸਰਪੰਚ ਮੇਰੇ ਪਿੱਛੇ ਹੀ ਆਉਂਦਾ ਹੋਣਾ, ਕਿਤੇ ਪੰਚਾਇਤ ਹੀ ਨਾ ਕਿ- ਇਕੱਠੀ ਕਰੀ ਬੈਠਾ ਹੋਵੇ। ਰੱਬਾ ਬਚਾ ਲੈ। ਆ ਗਿਆ ਸਰਪੰਚ, ਪਤਾ ਨਹੀਂ ਹੁਣੇ ਕੀ ਕਹੂਗਾ।
ਕਿਉਂ ਆ ਗਈ ਖੇ ਖਾ ਕੇ? ਹੈਂ, ਬੋਲਦੀ ਨਹੀਂ ਹੁਣ?
ਸਰਪੰਚ ਸਾਹਿਬ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ।
ਕੋਈ ਗੱਲ ਨਹੀਂ, ਹੁਣ ਤੈਨੂੰ ਮੈਂ ਰੰਗੇ ਹੱਥੀ ਤਾਂ ਫੜ ਲਿਆ। ਇਹੋ ਜੀ ਕਹਿੰਦੀ ਕੋਈ ਗੱਲ ਨਹੀਂ ਹੈਗੀ। ਹੋਰ ਦੱਸ ਕਿਵੇਂ? ਕੋਠੇ ਤਾਂ ਤੂੰ ਨਿਕਲਦੀ ਸੀ, ਸਾਹਮਣੇ ਤੈਨੂੰ ਫੜਿਆ ਹੈ। ਬਾਕੀ ਪਿੰਡ ਦੀ ਪੰਚਾਇਤ ਇਕੱਠੀ ਕਰਕੇ ਲਿਆਉਣ ਲੱਗਿਆ ਸੀ। ਬੁੜੀਆਂ ਬੰਦੇ ਤੈਨੂੰ ਜੁੱਤੀਆਂ ਮਾਰ-ਮਾਰ ਘਰੋਂ ਬਾਹਰ ਕੱਢਦੇ। ਮੈਂ ਫੇਰ ਵੀ ਸੋਚ ਗਿਆ, ਮੈਂ ਕਿਹਾ ਚੱਲ ਪਹਿਲਾਂ ਆਪ ਸਮਝਾ ਆਉਣਾ। ਹੁਣ ਬਸ ਤੈਨੂੰ ਮੈਂ ਸਿੱਧੀ ਤਰ੍ਹਾਂ ਕਹਿਣਾ, ਅੱਜ ਅੱਜ ਘਰ ਖਾਲੀ ਕਰ ਦੇ, ਠੀਕ ਆ? ਪਿੰਡ ਛੱਡ ਕੇ ਵਗ ਜਾ। ਬਹੁਤ ਪਿੰਡ 'ਚ ਗੰਦ ਪਾਇਆ ਤੂੰ ਸਾਡੇ।
ਸਰਪੰਚ ਸਾਹਿਬ, ਮੈਂ ਚਲੀ ਜਾਊਂਗੀ, ਬਸ ਮੈਨੂੰ ਦੋ ਚਾਰ ਦਿਨ ਦੇ ਦਿਓ।
ਕੋਈ ਦੋ ਚਾਰ ਦਿਨ ਨਹੀਂ ਦੇਣੇ। ਸਾਰੇ ਪਿੰਡ ਦਾ ਕੀਤਾ ਪਿਆ ਤੂੰ ਮਾਹੌਲ ਖਰਾਬ। ਮੈਂ ਪਿੰਡ 'ਚੋਂ ਸਾਰਾ ਗੰਦ ਸਾਫ਼ ਕਰਨਾ, ਠੀਕ ਆ? ਪਹਿਲਾਂ ਚਿੱਟੇ ਵਾਲੇ ਫੜਾਏ ਨੇ, ਦਾਰੂ ਦਾ ਠੇਕਾ ਚੁਕਾਉਣਾ, ਬਾਕੀ ਤੇਰਾ ਕੰਮ ਰਹਿ ਗਿਆ ਤੈਨੂੰ ਘਰੋਂ ਬਾਹਰ ਕੱਢਣਾ। ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨਾ ਮੈਂ, ਠੀਕ ਆ?
ਪਰ ਸਰਪੰਚ ਸਾਹਿਬ, ਮੈਂ ਇੰਨੀ ਜਲਦੀ ਕਿੱਥੇ ਜਾਊਂਗੀ? ਤੁਸੀਂ ਮੇਰੇ ਵੱਲ ਵੀ ਤਾਂ ਦੇਖੋ ਨਾ, ਮੈਂ ਸਮਾਨ ਕਿੱਥੇ ਰੱਖੂੰਗੀ, ਮੈਂ ਰਹੂੰਗੀ ਕਿੱਥੇ?
ਕਿਸੇ ਸੜਕ ਤੇ ਰਹਿ ਜਾ, ਕਿਸੇ ਝੁੱਗੀ ਝੋਪੜੀ ਰਹਿ ਜਾ। ਤੈਨੂੰ ਕਿਹੜਾ ਘਾਟ ਆ ਜਾਂ ਤੈਨੂੰ ਕਿਹੜਾ ਕਿਸੇ ਦਾ ਡਰ ਡੁੱਕਰ ਆ? ਤੇਰੇ ਨਿਰੇ ਗਾਹਕ ਨੇ, ਕਿਸੇ ਗਾਹਕ ਨੂੰ ਕਹਿ ਦਿਓ ਤੈਨੂੰ ਕਮਰਾ ਲੈ ਦੇਣਗੇ ਜਾਂ ਕਿਸੇ ਬੰਦੇ ਨਾਲ ਰਹਿ ਜੀ। ਤੈਨੂੰ ਕਿਹੜਾ ਕਿਸੇ ਦਾ ਡਰ ਆ, ਹੈ?
ਪਰ ਸਰਪੰਚ ਸਾਹਿਬ, ਥੋੜਾ ਤਾਂ ਸੋਚੋ, ਮੈਨੂੰ ਥੋੜਾ ਟਾਈਮ ਤਾਂ ਦਿਓ ਨਾ, ਇੱਕ ਦਾ ਦਿਨ ਦੇ ਦਿਓ ਮੈਨੂੰ ਬਸ।
ਕੋਈ ਦਿਨ ਨਹੀਂ ਮਿਲਦਾ। ਆਪਦੇ ਘਰ ਵਾਲੇ ਨੂੰ ਬਈ ਜੀ ਦੁਬਈ ਬੈਠਾ, ਉਹ ਤੇਰਾ ਕੋਈ ਨਾ ਕੋਈ ਪ੍ਰਬੰਧ ਕਰ ਦੂਗਾ, ਹੈ?
ਮੇਰੇ ਘਰ ਵਾਲ ਨੂੰ ਮੇਰੇ ਬਾਰੇ ਸਭ ਪਤਾ ਹੈ।
ਅੱਛਾ, ਉਹ ਵੀ ਤੇਰਾ ਗੱਲ ਲੰਡਾ ਲੁੱਚਾ ਫਿਰ।
ਸਾਰਾ ਟੱਬਰ ਹੀ ਤੁਹਾਡਾ ਹੈ ਆ। ਆ ਤੇਰੇ ਪਰਿਵਾਰ ਚ ਕੌਣ ਕੌਣ ਆ?
ਉਹ ਬਿਲਕੁਲ ਵੀ ਇਹੋ ਜਿਹਾ ਨਹੀਂ ਹੈ।
ਪਰਿਵਾਰ ਚ ਕੌਣ ਕੌਣ ਆ ਤੇਰੇ?
ਮੇਰੇ ਦੋ ਬੱਚੀਆਂ ਨੇ।
ਉਹ ਕਿੱਥੇ ਨੇ ਹੁਣ?
ਉਹ ਆਪਦੀ ਮਾਸੀ ਕੋਲ ਪੜ੍ਹਦੀਆਂ ਨੇ।
ਅੱਛਾ, ਆਪਦੀਆਂ ਕੁੜੀਆਂ ਤਾਂ ਮਾਸੀ ਕੋਲੇ ਭੇਜਤੀਆਂ ਬਈ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਤੂੰ ਖਰਾਬ ਕਰਦੀਆਂ, ਚੰਗੇ ਲੱਛਣ ਫੜੇ ਨੇ ਤੂੰ। ਬਾਕੀ ਕੋਈ ਨਾ, ਜੇ ਇੱਥੇ ਆ ਵੀ ਜਾਣਗੀਆਂ ਨਾ, ਤੇਰੇ ਵਰਗੇ ਲੱਛਣ ਉਹ ਕਰਨੀ, ਲੋਕਾਂ ਨਾਲ ਮੋਟਰਾਂ ਤੇ ਜਾ ਕਰਨਗੀਆਂ।
ਬਸ ਕਰੋ ਸਰਪੰਚ ਸਾਹਿਬ, ਇਹ ਕੁਝ ਬੋਲਣ ਤੋਂ ਨਾ ਥੋੜਾ ਜਿਹਾ ਤਾਂ ਰੱਬ ਤੋਂ ਡਰੋ।
ਕਿਉਂ
ਤੁਸੀਂ ਕੀ ਕੁਝ ਬੋਲ ਰਹੇ ਹੋ ਮੇਰੀ ਬੱਚੀਆਂ ਬਾਰੇ?
ਕਿਉਂ ਆਪਦੇ ਬਾਰੇ ਮਿਰਚਾਂ ਲੱਗਦੀਆਂ? ਸਾਡੀਆਂ ਬੱਚੀਆਂ ਨਹੀਂ ਹੈਗੀਆਂ ਪਿੰਡ ਦੀਆਂ ਜਿਨ੍ਹਾਂ ਨੂੰ ਤੂੰ ਖਰਾਬ ਕਰਦੀਆਂ ਹੈ?
ਮੈਂ ਕਿਸੇ ਨੂੰ ਖਰਾਬ ਨਹੀਂ ਕੀਤਾ, ਨਾ ਹੀ ਮੈਂ ਕਿਸੇ ਧੀ ਭੈਣ ਨੂੰ ਕੁਝ ਕਿਹਾ।
ਕਹਿਣ ਤੋਂ ਹੁਣ ਘੱਟ ਰਹਿ ਗਿਆ ਇਹ ਹੈ? ਸ਼ਰੇਆਮ ਤਾਂ ਤੂੰ ਜਾਨੀ ਆ, ਉਹਨਾਂ ਤੇ ਕੀ ਪ੍ਰਭਾਵ ਪਊਗਾ ਇਹ ਚੀਜ਼ ਦਾ ਹੈ? ਸਾਰੇ ਪਿੰਡ ਨੂੰ ਤੇਰਾ ਪਤਾ ਗਾ ਵੀ ਇਹ ਕੰਮ ਕਰਦੀਆਂ ਗੀ। ਹੁਣ ਤੈਨੂੰ ਮੈਂ ਕਹਿਤਾ ਘਰ ਖਾਲੀ ਕਰ ਦੇ ਅੱਜ ਅੱਜ, ਨਹੀਂ ਦੇਖ ਲਾ ਪੰਚਾਇਤ ਲਿਆਉਂ, ਬੁੜੀਆਂ ਬੰਦਿਆਂ ਨੇ ਡਾਂਗਾਂ ਚੱਕ ਲੈਣੀਆਂ, ਜੁੱਤੀਆਂ ਚੱਕ ਲੈਣੀਆਂ, ਮੂੰਹ ਕਾਲਾ ਕਰਕੇ ਤੈਨੂੰ ਘਰੋਂ ਬਾਹਰ ਕੱਢਣਗੇ, ਠੀਕ ਆ?
ਚਲੋ ਠੀਕ ਹੈ, ਮੈਂ ਕੱਲ ਤੱਕ ਘਰ ਖਾਲੀ ਕਰ ਦੂੰਗੀ।
ਹਾਂ ਦੇਖ ਲੈ, ਬਾਕੀ ਤੇਰੀ ਮਰਜ਼ੀ ਆ, ਆਪਦੇ ਘਰ ਵਾਲੇ ਨਾਲ ਕਰ ਲਈ ਗੱਲ, ਕਿਸੇ ਨਾਲ ਦਵਾ ਦੂ ਉਦੂ ਘਰ ਉਹ, ਠੀਕ ਆ? ਉਹ ਬਾਹਰ ਬੈਠਾ, ਤੂੰ ਇੱਥੇ ਇਹ ਲੱਛਣ ਕਰਦੀ ਫਿਰਦੀ ਹੈ।
ਸਰਪੰਚ ਸਾਹਿਬ, ਉਸ ਨੂੰ ਮੇਰੇ ਬਾਰੇ ਸਭ ਕੁਝ ਪਤਾ ਹੈ।
ਪਤਾ ਫਿਰ ਉਹ ਤੈਨੂੰ ਕੁਝ ਕਹਿਣਾ ਨਹੀਂ ਹੈਗਾ।
ਚਲੋ ਜੇ ਹੁਣ ਤੁਸੀਂ ਇਹ ਗੱਲ ਛੇੜ ਹੀ ਲਈ ਹੈ ਨਾ, ਤਾਂ ਅੱਜ ਮੈਂ ਤੁਹਾਨੂੰ ਸਾਰਾ ਦੱਸ ਹੀ ਦਿੰਨੀ ਆ।
ਹੁਣ ਦੱਸਣ ਨੂੰ ਕੀ ਰਹਿ ਗਿਆ?
ਤੁਸੀਂ ਚੱਲੋ ਮੇਰੇ ਨਾਲ।
ਕਿੱਥੇ ਚੱਲਾਂ?
ਚੱਲੋ ਤੁਸੀਂ।
ਹੁਣ ਦੱਸ ਕੀ ਇੱਥੇ ਸਾਬਤ ਕਰਨਾ ਚਾਹੁੰਦੀ ਆ ਤੂੰ?
ਆਜੋ ਸਰਪੰਚ ਸਾਹਿਬ।
ਆਹ ਕਿਹੜਾ ਪਿਆਗਾ?
ਇਹ ਮੇਰਾ ਘਰ ਵਾਲਾ ਹੈ।
ਤੇਰਾ ਘਰ ਵਾਲਾ?
ਹਾਂ।
ਉਹ ਤਾਂ ਕਹਿੰਦੇ ਦੁਬਈ ਗਿਆ ਹੋਇਆ।
ਨਹੀਂ, ਮੇਰਾ ਘਰ ਵਾਲਾ ਕਿਤੇ ਨਹੀਂ ਗਿਆ ਸੀ। ਇਹ ਤਾਂ ਮੈਂ ਹੀ ਜਾਣ ਬੁੱਝ ਕੇ ਸਾਰੇ ਪਿੰਡ 'ਚ ਗੱਲ ਫੈਲਾਈ ਸੀ,
ਕਿ ਤੈਨੂੰ ਗੱਲ ਫੈਲਾਉਣ ਦੀ ਕੀ ਲੋੜ ਪੈ ਗਈ?
ਕਿਉਂਕਿ ਇਹਦੀਆਂ ਲੱਤਾਂ ਵੀ ਵੱਡੀਆਂ ਹੋਈਆਂ ਨੇ ਤੇ ਅੰਨਾ ਵੀ ਹੈ।
ਅੰਨਾ ਇਹ ਲੱਤਾਂ ਵੱਡੀਆਂ?
ਹਾਂ ਸਰਪੰਚ ਸਾਹਿਬ, ਇਹਦੀਆਂ ਲੱਤਾਂ ਵੱਡੀਆਂ ਹੋਈਆਂ ਨੇ ਤੇ ਇਹਨਾਂ ਨੂੰ ਦਿਖਦਾ ਨਹੀਂ, ਅੰਨੇ ਨੇ ਇਹ।
ਅੱਛਾ,
ਮੈਂ ਤੁਹਾਨੂੰ ਸਾਰੀ ਗੱਲ ਸੁਣਾਉਣੀ ਆ, ਤੁਸੀਂ ਬੈਠੋ।
ਇਹੀ ਜੀ ਕੀ ਗੱਲ ਹੋ ਗਈ ਸੀ ਜਿਹੜਾ ਤੈਨੂੰ ਐਡਾ ਝੂਠ ਬੋਲਣਾ ਪੈ ਗਿਆ?
ਦੱਸਦੀ ਹਾਂ ਸਰਪੰਚ ਸਾਹਿਬ, ਮੇਰਾ ਵੀ ਇੱਕ ਹੱਸਦਾ ਵਸਦਾ ਪਰਿਵਾਰ ਸੀ। ਜੀ ਆ ਗਏ? ਲੈ ਕੇ ਨਹੀਂ ਆਏ ਕੁੜੀਆਂ ਨੂੰ?
ਉਹ ਹਜੇ ਤਾਂ ਪੰਦਰਾਂ ਵੀਹ ਮਿੰਟ ਪਏ ਨੇ, ਕੋਈ ਨਾ ਲੈ ਆਉਂਗਾ। ਆਏ ਹਾਏ।
ਤੇ ਸੱਚ ਤੁਸੀਂ ਉਹ ਏਜੰਟ ਕੋਲ ਗਏ ਸੀ, ਕੀ ਬਣਿਆ ਫਿਰ?
ਉਹ ਏਜੰਟ ਦਾ ਕੋਲੇ ਗਿਆ ਸੀਗਾ, ਉਹ ਕਹਿੰਦਾ ਬਣ ਜੂਗਾ ਥੋੜੇ ਟਾਈਮ ਤੱਕ ਕੰਮ ਬਸ।
ਚੱਲ ਵਧੀਆ ਹੀ ਹੈ ਜੇ ਬਣ ਜੇ। ਇੱਕ ਨਾ ਤੁਸੀਂ ਐਵੇਂ ਹੀ ਉਹ ਛਿੰਦੇ ਹੋਣਾ ਨੂੰ ਸਾਰੀ ਗੱਲ ਦੱਸਤੀ, ਕੰਮ ਬਣਨ ਤੋਂ ਪਹਿਲਾਂ ਹੀ ਨਾ ਉਹਨਾਂ ਨੇ ਸਾਰੀ ਗੱਲ ਫੈਲਾਤੀ ਆ। ਹਜੇ ਕੰਮ ਦਾ ਕੋਈ ਪਤਾ ਨਹੀਂ ਆਪਾਂ ਨੂੰ ਵੀ ਬਣੇ ਕਿ ਨਾ ਬਣੇ, ਚੰਗਾ ਨਹੀਂ ਲੱਗਦਾ।
ਉਹ ਕੰਮ ਤਾਂ ਬਣੀ ਪਿਆ, ਚੱਲ ਫਿਰ ਕੀ ਹੋ ਗਿਆ।
ਫਿਰ ਵੀ ਨਾ ਨਾ ਲੋਕ ਪਤਾ ਨੰਨਾ ਪਾ ਦਿੰਦੇ ਨੇ, ਕੰਮ ਨਹੀਂ ਬਣਦੇ ਫਿਰ।
ਉਹ ਕਾਨੂੰਨ ਹੀ ਨਾ ਵਹਿਮ ਕਰਿਆ ਕਰ, ਕਿਧਰੇ ਨਹੀਂ ਕੁਛ ਹੁੰਦਾ ਹੈਗਾ।
ਚੱਲ ਵਧੀਆ, ਮੈਂ ਤਾਂ ਕਹਿੰਦੀ ਜਲਦੀ ਜਲਦੀ ਵੀਜ਼ਾ ਲੱਗੇ, ਉੱਥੇ ਜਾ ਕੇ ਤੁਸੀਂ ਸੈੱਟ ਹੋ, ਨਾਲੇ ਆਪਣੀਆਂ ਜਵਾਖੜੀਆਂ ਦਾ ਵੀ ਕੁਝ ਬਣ ਜੂਗਾ।
ਓਏ ਹੋਰ ਉੱਥੇ ਜਾ ਕੇ ਵਧੀਆ ਸੈੱਟ ਹੋ ਜਾਂਗੇ, ਪੈਸੇ ਵਧੀਆ ਆਉਣਗੇ, ਜਵਾਕਾਂ ਦਾ ਕੁਛ ਬਣ ਜੂਗਾ, ਨਾਲੇ ਘਰ-ਬਾਰ ਵਧੀਆ ਸਵਰ ਜੂਗਾ,
ਗੱਲ ਤਾਂ ਉਹੀ ਆ ਨਾ। ਹੋਰ ਨਾਲੇ ਆਪਣਾ ਘਰ-ਬਾਰ। ਹੋਰ ਮੈਨੂੰ ਵੀ ਉਹੀ ਟੈਨਸ਼ਨ ਹੈ ਵੀ ਜਲਦੀ ਜਲਦੀ ਚਲੇ ਜਾਓ।
ਕਬੀਲਦਾਰੀ ਸੈੱਟ ਹੋ ਜੂਗੀ ਸਾਰੀ।
ਹੋਰ ਬਾਕੀ ਸਭ ਤੋਂ ਤਾਂ ਇਹ ਸਭ ਤੋਂ ਵਧੀਆ ਤਾਂ ਇਹ ਆ ਵੀ ਆਪਣਾ ਘਰ ਹੈ, ਬਸ ਐਵੇਂ ਨਾ ਹੱਸਦਾ ਵਸਦਾ ਰਵੇ, ਤੰਦਰੁਸਤੀਆਂ ਬਖਸ਼ੇ ਰੱਬ, ਹੋਰ ਤਾਂ ਬਾਕੀ ਸਾਰਾ ਕੁਝ ਮਿਲ ਹੀ ਜਾਣਾ। ਚਲੋ ਹੁਣ ਤੁਸੀਂ ਲੈ ਆਓ।
ਚੱਲ ਚੰਗਾ, ਤੂੰ ਕਰ ਲੈ ਕੀ ਕਰਦੀ ਆਂ, ਲੈ ਆਵਾਂ ਜਵਾਕਾਂ ਨੂੰ, ਟਾਈਮ ਹੋ ਰਿਹਾ ਹੈਗਾ।
ਹੋਰ ਮੈਂ ਬਣਾਉਣੀ ਆ, ਜਾਓ ਲੈ ਕੇ ਆਓ, ਟਾਈਮ ਹੋ ਰਿਹਾ ਜਵਾਕ।
ਮੇਰੀ ਮਾਸੜੀ। ਉਹ ਇੱਕ ਖੁਸ਼ਖਬਰੀ ਦੀ ਗੱਲ ਦੱਸਾਂ ਤੈਨੂੰ, ਮੇਰਾ ਵੀਜ਼ਾ ਆ ਗਿਆ।
ਹਾਂਜੀ, ਆ ਗਏ? ਸੱਚੀ?
ਉਹ ਚੱਲ ਵਧੀਆ, ਰੱਬ ਨੇ ਸੁਣ ਲਈ, ਪਰਮਾਤਮਾ ਨੇ ਹੱਥ ਫੜ ਲਿਆ, ਵਧੀਆ।
ਹਾਏ ਸ਼ੁਕਰ ਆ ਰੱਬ ਦਾ। ਹੂੰ ਹੋਰ ਹੁਣ ਤਾਂ ਆਪਣੀ ਬੱਚੀਆਂ ਦਾ ਵੀ ਕੁਛ ਨਾ ਕੁਛ ਬਣ ਜਾਊਗਾ।
ਚੱਲ ਪੈਸੇ ਕਨੀ ਉਹ ਨਾਲੇ ਸੈਟਿੰਗ ਆ ਜੂ ਸਾਰੀ, ਜਵਾਕਾਂ ਦਾ ਕੁਛ ਬਣ ਜੂਗਾ, ਵਧੀਆ ਪੜ੍ਹ ਲਿਖ ਜਾਣਗੇ।
ਹੋਰ ਹੋਰ ਚਲੋ।
ਨਾਲੇ ਐਂ ਕਰ, ਕੱਪੜੇ ਲੀੜੇ ਪੈਕ ਕਰਦੇ ਆ।
ਹਾਂ
ਕਿਹਦਾ ਫੋਨ ਆ ਗਿਆ ਨਾਲੇ?
ਹਾਂ, ਉਹ ਤਾਂ ਮੈਂ ਕਰ ਦਿੰਨੀ ਆ। ਕਿਹਦਾ ਆ ਰਿਹਾ ਫੋਨ?
ਹੈਲੋ, ਹਾਂ ਬਾਈ, ਆ ਗਿਆ ਬਾਈ, ਆ ਗਿਆ, ਹੁਣੀ ਆ ਗਿਆ।
ਕੌਣ ਸੀ?
ਉਹ ਚੱਲ ਚੰਗਾ, ਮੈਂ ਜਾਇਆ ਮੈਂ ਮਾੜਾ ਜਿਹਾ, ਮੇਜਰ ਬਾਈ ਦਾ ਫੋਨ ਸੀਗਾ।
ਸੁੱਖ ਤਾਂ ਹੈ?
ਉਹ ਸੁੱਖ ਤਾਂ ਹੈਗੀ, ਉਹ ਰੌਲਾ ਜਿਹਾ ਮਾੜਾ ਜਿਹਾ ਉਹਨਾਂ ਦਾ, ਜਾਣਾ ਤਾਂ ਪੈਣਾ ਹੀ ਹੈ, ਤੈਨੂੰ ਪਤਾ ਹੁਣ ਸੀਰੀ ਆ ਉਹਨਾਂ ਦੇ ਰਲਿਆ ਹੋਇਆ।
ਮੇਰੀ ਗੱਲ ਸੁਣੋ, ਜਾਣਾ ਤਾਂ ਹੈਗਾ, ਪਰ ਤੁਸੀਂ ਨਾ ਐਵੇਂ ਵੱਧ ਘੱਟ ਕਿਸੇ ਨੂੰ ਨਾ ਬੋਲਿਓ।
ਉਹ ਨਾ ਨਾ, ਮੈਂ ਤਾਂ ਕਾਹਨੂੰ ਬੋਲਦਾ, ਇੱਕ ਤੈਨੂੰ ਪਤਾ ਹੀ ਆ, ਹੁਣ ਜਾਣਾ ਤਾਂ ਪੈਣਾ ਹੀ ਹੈ।
ਹਾਂ ਹਾਂ, ਤੁਹਾਨੂੰ ਪਤਾ ਆ ਹੁਣ ਮਸਾਂ ਮਸਾਂ ਆਪਣਾ ਵੀਜ਼ਾ ਲੱਗਿਆ, ਤੇ ਜੇ ਆਪਾਂ ਕਿਸੇ ਚੱਕਰ 'ਚ ਪੈ ਗਏ ਨਾ ਤਾਂ ਆਪਾਂ ਰੋਟੀ ਤੋਂ ਜਾਵਾਂਗੇ।
ਉਹ ਨਾ ਨਾ, ਹੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਬਸ, ਚੱਲ ਮੈਂ ਆ ਗਿਆ, ਚੰਗਾ।
ਠੀਕ ਹੈ।
ਰੋਟੀ ਰੂਟੀ ਬਣਾ ਲੈ।
ਹਾਂ।
ਤੂੰ ਇੱਥੇ ਬੈਠੀ ਕੀ ਕਰਦੀ ਐ? ਤੂੰ ਛੇਤੀ ਆ ਕੱਪੜੇ ਲੀੜੇ ਚੱਕਣ ਵਾਲੇ ਕੁੜੀਆਂ ਨੂੰ।
ਕੀ ਹੋ ਗਿਆ?
ਉਹ ਹੋਣਾ ਕੀ ਆ, ਉੱਥੇ ਕਤਲ ਕਰਤਾ ਮੇਜਰ ਨੇ ਆਪਦੇ ਚਾਚੇ ਦੇ ਮੁੰਡੇ ਦਾ, ਵਿੱਚ ਨਾ ਮੇਰਾ ਰੱਖਤਾ ਉਹਨਾਂ ਨੇ।
ਹਾਏ ਮੈਂ ਮਰ ਜਾ। ਸੱਚੀ?
ਉਹ ਚੱਲ ਚੱਲ ਛੇਤੀ ਚੱਲ, ਉਰੋਂ ਕਿਤੇ ਹੋਰ ਚੱਲਦੇ ਆਂਗੇ, ਹੋਰ ਪਿੰਡ।
ਹਾਏ ਚੱਲੋ ਜਲਦੀ ਚੱਲੋ। ਉਹੀ ਗੱਲ ਹੋਈ ਵੀ ਉਹਦੇ ਘਰਦਿਆਂ ਨੇ ਕਤਲ ਕੇਸ ਦੇ ਵਿੱਚ ਇਹਦਾ ਨਾਮ ਲਿਖਵਾ ਦਿੱਤਾ। ਇਹਦੀ ਗਲਤੀ ਸਿਰਫ ਇੰਨੀ ਸੀ ਕਿ ਇਹ ਮੇਜਰ ਕਾ ਸੀਰੀ ਸੀਗਾ, ਤੇ ਫਿਰ ਸਾਨੂੰ ਕੁੜੀਆਂ ਨਾਲ ਲੈ ਕੇ ਮੇਰੀ ਭੈਣ ਦੇ ਘਰ ਭੱਜਣਾ ਪਿਆ।
ਓਏ ਉਹੀ ਗੱਲ ਹੋਈ ਜਿਹਦਾ ਡਰ ਤੀਗਾ। ਨਾਲ ਤਾਂ ਆਪਦਾ ਘਰ ਪੱਟ ਲਿਆ ਮੇਰੇ ਸਾਲ ਨੇ, ਨਾਲੇ ਆਪਣਾ ਪੱਟਿਆ ਗਿਆ।
ਤੇ ਹੋਰ।
ਮੇਰਾ ਨਾਮ ਰੱਖਤਾ ਉਹਨਾਂ ਨੇ ਥਾਣੇ 'ਚ।
ਹੁਣ ਕੀ ਹੋਊਗਾ?
ਓਏ ਹੋਣਾ ਤਾਂ ਕੀ ਹੈ, ਗੱਲ ਤਾਂ ਕੁਛ ਬਣੀ ਤੀ ਉੱਥੇ। ਜਦੋਂ ਮੈਂ ਗਿਆ ਪਹਿਲਾਂ ਤਾਂ ਅਸੀਂ ਖੜੇ ਤੀਗੇ।
ਅੱਛਾ।
ਉਹ ਮਾੜਾ ਮੋਟਾ ਉਹਦੇ ਚਾਚੇ ਦਾ ਮੁੰਡਾ ਕੁਛ ਬੋਲ ਪਿਆ ਹੋਊਗਾ।
ਹਾਂ।
ਉੱਥੇ ਛ- ਛਡਾਉਣ ਛਡਾਉਣ ਲੱਗ ਗਿਆ, ਇੰਨੇ 'ਚ ਹੀ ਮੇਜਰ ਨੇ ਗੋਲੀ ਚਲਾ ਤੀ।
ਉਹਦਾ ਤਾਂ ਕੁਛ ਗਿਆ ਨਹੀਂ, ਸਿਆਪਾ ਤਾਂ ਆਪਣੇ ਤੇ ਪੈ ਗਿਆ ਨਾ। ਉਹਦਾ ਕੀ ਆ, ਉਹਦੇ ਕੋਲ ਤਾਂ ਸਾਰਾ ਕੁਛ ਆ, ਆਪਣੇ ਤਾਂ ਪੱਲੇ ਵੀ ਕੱਖ ਨਹੀਂ ਹੈਗਾ ਜਿਹੜਾ ਵੇਚ ਕੇ ਆਪਾਂ ਤੁਹਾਨੂੰ ਛੁਡਾ ਲਾਂਗੇ। ਅੱਗੇ ਪੁਲਿਸ ਤੁਹਾਡੇ ਪਿੱਛੇ ਪਈ ਹੈ। ਹੁਣ ਤਾਂ ਨਾ ਇੱਕ ਹੀ ਰਾਸਤਾ ਹੈ, ਤੁਸੀਂ ਏਜੰਟ ਨਾਲ ਕਰੋ ਗੱਲ ਜਲਦੀ ਜਲਦੀ, ਤੁਸੀਂ ਨਾ ਬਸ ਚਲੇ ਜਾਓ ਇੱਥੋਂ।
ਉਹ ਚੱਲ ਕੋਈ ਨਾ। ਏਜੰਟ ਨਾਲ ਤਾਂ ਮੈਂ ਕੋਈ ਨਾ ਕਰ ਲੂੰਗਾ ਗੱਲ, ਨਾਲ ਤੂੰ ਆਪਦੀ ਭੈਣ ਨੂੰ ਨਾ ਦੱਸ ਦੀ ਕੁਛ।
ਹਾਂ। ਨਾ ਨਾ, ਉਹ ਵਿਚਾਰੀ ਤਾਂ ਕਿੱਥੇ ਕਿਸੇ ਨੂੰ ਦੱਸਦੀ ਹੈ ਕੁਛ। ਤੁਸੀਂ ਉਹਦੀ ਟੈਨਸ਼ਨ ਨਾ ਲਓ। ਨਾਲੇ ਆਪਾਂ ਤਾਂ ਪਿੰਡ ਤੋਂ ਇੰਨੀ ਦੂਰ ਬੈਠੇ ਆ, ਇੱਥੇ ਆਪਾਂ ਨੂੰ ਹਜੇ ਕੋਈ ਨਹੀਂ ਦੇਖਦਾ। ਤੁਸੀਂ ਗੱਲ ਕਰੋ ਏਜੰਟ ਨਾਲ ਤੇ ਚੁੱਪਚਾਪ ਤੁਸੀਂ ਇੱਥੋਂ ਚੜੋ ਜਹਾਜ਼ ਤੇ ਜਾਓ।
ਮੈਂ ਦੇਖਦਾ ਏਜੰਟ ਲਵੇ ਜਾਨਾ ਗਾ, ਗੱਲ ਕਰਦਾ। ਮੈਨੂੰ ਇੱਕ ਵਾਰ ਵਗ ਜਾਣ ਦੇ, ਮੈਂ ਤੈਨੂੰ ਛੇਤੀ ਤੋਂ ਛੇਤੀ ਹੀ ਬੁਲਾ ਲੂੰ ਫਿਰ ਤਾਂ ਉੱਥੇ।
ਹਾਂ ਹਾਂ, ਬਸ ਤੁਸੀਂ ਜਾਓ, ਬਾਕੀ ਜਾਓ ਹੁਣ ਗੱਲ ਗੁੱਲ ਕਰੋ ਤੁਸੀਂ ਏਜੰਟ ਨਾਲ ਤੇ ਨਾਲੇ ਨਾ ਆਪਦਾ ਧਿਆਨ ਰੱਖਿਓ, ਠੀਕ ਹੈ?
ਕੋਈ ਨਾ, ਮੈਂ ਜਾ ਕੇ ਆਉਣਾ ਉਹਦੇ ਲਵੇ, ਮੈਂ ਕਰਿਆ ਸੀਗਾ ਫੋਨ ਉਹਨੂੰ।
ਹਾਂ, ਦੇਖੋ ਕੀ ਕਹਿੰਦਾ ਉਹ।
ਚੱਲ ਚੰਗਾ, ਮੈਂ ਜਾ ਆਵਾਂ।
ਹਮ, ਠੀਕ ਹੈ, ਧਿਆਨ ਰੱਖਿਓ ਆਪਦਾ। ਹਾਏ ਰੱਬਾ, ਪਤਾ ਨਹੀਂ ਕੀ ਬਣੂਗਾ। ਬਸ ਉਸ ਘਟਨਾ ਦੇ ਕਾਰਨ ਇਹ ਅੱਖਾਂ ਤੋਂ ਅੰਨਾ ਹੋ ਗਿਆ ਤੇ ਇਹਦੀਆਂ ਲੱਤਾਂ ਕੱਟਣੀਆਂ ਪਈਆਂ, ਤੇ ਫਿਰ ਮੈਨੂੰ ਜਾਣ ਬੁੱਝ ਕੇ ਇਹਦੇ ਦੁਬਈ ਜਾਣ ਬਾਰੇ ਸਾਰੇ ਪਿੰਡ 'ਚ ਗੱਲ ਫੈਲਾਉਣੀ ਪਈ, ਕਿਉਂਕਿ ਪੁਲਿਸ ਇਹਦੇ ਪਿੱਛੇ ਸੀ ਤੇ ਉਸ ਨੂੰ ਐ ਸੀਗਾ ਵੀ ਇਹ ਬੰਦਾ ਦੁਬਈ ਗਿਆ ਹੋਇਆ ਤੇ ਜਦੋਂ ਦੁਬਈ ਤੋਂ ਆਊਗਾ ਇਹਨੂੰ ਫੜ ਲਾਂਗੇ। ਔਰ ਮੇਰਾ ਕਿਸੇ ਨੂੰ ਪਤਾ ਨਹੀਂ ਸੀ ਕਿ ਮੈਂ ਕਿੱਥੇ ਆ ਤੇ ਕਿੱਥੇ ਨਹੀਂ ਰਹਿੰਦੀ, ਇਸ ਕਰਕੇ ਮੈਨੂੰ ਇਹ ਸਭ ਕੁਝ ਕਰਨਾ ਪਿਆ।
ਉਹ ਇਹ ਤਾਂ ਤੂੰ ਗਲਤ ਕੀਤਾ, ਲੱਤਾਂ ਕੱਟੀਆਂ ਫੇਰ ਕੀ ਸੀ, ਤੂੰ ਕੋਈ ਹੋਰ ਕੰਮ ਕਰ ਲੈਂਦੀ ਹੈ, ਕੋਈ ਦਿਹਾੜੀ ਦੱਪਾ ਕਰ ਲੈਂਦੀ, ਕਿਸੇ ਦੇ ਝਾੜੂ ਪੋਚਾ ਲਾ ਲੈਂਦੀ।
ਸਰਪੰਚ ਸਾਹਿਬ, ਮੈਂ ਝਾੜੂ ਪੋਚਾ ਲਾ ਕੇ ਵੀ ਦੇਖਿਆ, ਮੈਂ ਝਾੜੂ ਪੋਚਾ ਲਾਉਣ ਵੀ ਲੱਗ ਗਈ ਸੀ, ਮੈਂ ਤਾਂ ਆਪਦੀਆਂ ਬੱਚੀਆਂ ਵੀ ਉੱਥੇ ਹੀ ਸਕੂਲ ਦੇ ਵਿੱਚ ਲਾਤੀਆਂ ਸੀਗੀਆਂ, ਪਰ ਉਹ ਇਨਸਾਨ ਵੀ ਸਹੀ ਨਹੀਂ ਨਿਕਲਿਆ।
ਉੱਥੇ ਕੀ ਗੱਲ ਹੋ ਗਈ ਸੀ?
ਉੱਥੇ ਇਹ ਗੱਲ ਹੋ ਗਈ ਸੀ ਕਿ ਚਾਚਾ ਜੀ, ਮੈਂ ਘਰ ਦਾ ਕੰਮ ਤਾਂ ਸਾਰਾ ਕਰਤਾ, ਹੁਣ ਮੈਂ ਚਲੀ ਜਾਵਾਂ ਆਪਦੇ ਘਰ?
ਹਾਂ ਹਾਂ ਜਾਓ, ਜੇ ਕੰਮ ਹੋ ਗਿਆ ਤਾਂ ਜਾਓ।
ਠੀਕ ਹੈ।
ਲੈ ਬਲਤੇਜ ਚ ਚੀਜ਼ ਤਾਂ ਮੈਨੂੰ ਸਿਰਾ ਲੱਗਦੀ ਹੈ, ਕਰਨੀ ਪਊਗੀ ਗੱਲਬਾਤ। ਕੱਲ ਨੂੰ ਦੇਖਦੇ ਆਂ ਚੱਲ।
ਧੋ ਦਿੰਨੀ ਆ।
ਪਾਲੀ, ਹੋਰ ਤਾਂ ਹੈ ਨਹੀਂ, ਜੇ ਤੁਸੀਂ ਕਹਿਣਾ ਆਹੀ ਤਾਰ ਦਿੰਨਾ ਮੈਂ।
ਠੀਕ ਹੈ, ਤਾਰ ਦੋ। ਚਾਚਾ ਜੀ, ਆ ਤੁਸੀਂ ਕੀ ਕਰ ਰਹੇ ਹੋ?
ਪਾਲੀ, ਤੈਨੂੰ ਦੇਖ ਕੇ ਨਾ ਮੇਰੇ ਤੋਂ ਸਾਬਰ ਨਹੀਂ ਹੁੰਦਾ।
ਛੱਡੋ, ਕੁੰਡੀ ਕਿਉਂ ਲਾਈ ਤੁਸੀਂ? ਛੱਡੋ, ਛੱਡੋ ਮੈਨੂੰ, ਪਾਗਲ ਹੋ ਤੁਸੀਂ।
ਪਾਲੀ, ਤੈਨੂੰ ਮੈਂ ਬਹੁਤ ਖੁਸ਼ ਰੱਖੂੰਗਾ ਪਾਲੀ, ਮੇਰੇ ਨਾਲ ਸੋਹਣਾ ਕਰ ਲੈ ਪਾਲੀ ਤੈਨੂੰ।
ਮੈਂ ਕਹਿ ਰਹੀ ਹਾਂ ਛੱਡੋ ਮੈਨੂੰ, ਛੱਡੋ। ਉਹਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰੇ ਨਾਲ ਧੱਕਾ ਕੀਤਾ।
ਫਿਰ ਤਾਂ ਸਾਲੇ ਕੁੱਤੇ ਬੰਦੇ ਨੇ ਉਹਨੇ ਬਹੁਤ ਮਾੜਾ ਕੀਤਾ ਤੇਰੇ ਨਾਲ ਹੈ।
ਉਹਨੇ ਇਕੱਲੇ ਨੇ ਮੇਰੇ ਨਾਲ ਮਾੜਾ ਨਹੀਂ ਕੀਤਾ, ਉਹਨੇ ਦੋ ਹੋਰ ਬੰਦੇ ਸੱਦੇ ਸੀ ਤੇ ਉਹਨਾਂ ਤਿੰਨਾਂ ਨੇ ਮਿਲ ਕੇ ਮੇਰੀ ਇੱਜ਼ਤ ਲੀਰੋ ਲੀਰ ਕਰ ਦਿੱਤੀ। ਮੈਂ ਰੋਂਦੀ ਰਹੀ, ਕੁਰਲਾਉਂਦੀ ਰਹੀ, ਚੀਕਦੀ ਰਹੀ, ਪਰ ਕਿਸੇ ਨੇ ਮੇਰੀ ਆਵਾਜ਼ ਨਹੀਂ ਸੁਣੀ, ਕਿਸੇ ਨੇ ਮੇਰੇ ਤੇ ਤਰਸ ਨਹੀਂ ਕੀਤਾ। ਆਖਰ ਨੂੰ ਮੈਂ ਕਮਰੇ ਵਿੱਚ ਉਸੇ ਤਰ੍ਹਾਂ ਰੋ ਰਹੀ ਸੀ।
ਕਿਉਂ ਪਾਲੀ, ਲੈ ਹੁਣ ਅਸੀਂ ਤੰਨੇ ਥੱਕ ਗਏ, ਤੂੰ ਰੋਈ ਨਾ ਜਾ ਐਵੇਂ, ਤੈਨੂੰ ਐਂ ਸੁੱਕਾ ਨਹੀਂ ਵਰਤਦੇ, ਤੈਨੂੰ ਪੈਸੇ ਮਿਲਿਆ ਕਰਨਗੇ। ਲੈ ਚੱਕ ਪੰਜ ਹਜ਼ਾਰ ਰੁਪਇਆ, ਨਾਲੇ ਤਾਂ ਆਪਦੇ ਘਰ ਵਾਲੇ ਦਾ ਇਲਾਜ ਕਰਾ ਲਈ, ਠੀਕ ਹੈ, ਨਾਲੇ ਆਪਦੇ ਤੇ ਵਰਤ ਲਈ।
ਬਸ ਮੇਰੀ ਇੱਜ਼ਤ ਲੁੱਟੀ ਗਈ ਤੇ ਮੇਰਾ ਘਰ ਵਾਲਾ, ਜਿਹਨੂੰ ਕੁਝ ਦਿਖਦਾ ਨਹੀਂ, ਅਪਾਹਿਜ ਹੋਣ ਕਾਰਨ ਇਹ ਵੀ ਕੁਝ ਨਹੀਂ ਕਰ ਸਕਦਾ ਸੀ। ਤੇ ਫਿਰ ਮੈਂ ਵੀ ਸੋਚ ਲਿਆ ਤੇ ਮੈਂ ਆਪਣਾ ਜਿਸਮ ਵੇਚ ਕੇ ਇਹਨਾਂ ਦਾ ਸਾਰਾ ਖਰਚਾ ਚੱਕਦੀ ਸੀ ਤੇ ਮੈਂ ਆਪਣੀਆਂ ਬੱਚਿਆਂ ਨੂੰ ਇੱਥੋਂ ਹਟਾ ਕੇ ਆਪਦੀ ਭੈਣ ਕੋਲ ਭੇਜ ਦਿੱਤੀਆਂ। ਉੱਥੇ ਉਹਨਾਂ ਨੂੰ ਸਕੂਲ ਚਲਾਤਾ ਤੇ ਮੈਂ ਹਰ ਮਹੀਨੇ ਉਹਨਾਂ ਦਾ ਸਾਰਾ ਖਰਚਾ ਆਪਦੀ ਭੈਣ ਨੂੰ ਭੇਜ ਦਿੰਦੀ ਹਾਂ ਤੇ ਇਹਨਾਂ ਦੀ ਇਹਨਾਂ ਦੀ ਇਨਫੈਕਸ਼ਨ ਦੀ ਦਵਾਈ ਮੈਂ ਆਪਦਾ ਜਿਸਮ ਵੇਚ ਕੇ ਇਹਨਾਂ ਦਾ ਇਲਾਜ ਕਰਵਾ ਰਹੀ ਹਾਂ ਤੇ ਸਾਰਾ ਘਰ ਚਲਾ ਰਹੀ ਹਾਂ।
ਇਹ ਤਾਂ ਮੈਂ ਤੇਰਾ ਦੁੱਖ ਸਮਝਦਾਗਾ, ਪਰ ਮੈਨੂੰ ਉਹ ਕੁੱਤੇ ਬੰਦੇ ਦਾ ਨਾਂ ਤਾਂ ਦੱਸ ਦੇ ਜਿਹਨੇ ਤੈਨੂੰ ਇਹ ਧੰਦੇ 'ਚ ਪਾਇਆਗਾ।
ਨਹੀਂ ਸਰਪੰਚ ਸਾਹਿਬ, ਰਹਿਣ ਦੋ, ਛੱਡੋ।
ਨਹੀਂ ਦੱਸ ਦੇ ਫਿਰ ਵੀ ਮੈਂ ਉਹਨੂੰ ਸਖਤ ਸਜ਼ਾ ਦਵਾਉਂਗਾ, ਮੈਂ ਪੰਚਾਇਤ 'ਚ ਬੁਲਾ ਕੇ ਉਹਦੀ ਚੰਗੀ ਝੰਡ ਕਰਾਉਂਗਾ, ਉਹਦੀ ਬੇਇੱਜ਼ਤੀ ਕਰਾਂਗੇ ਪੂਰੀ।
ਸਰਪੰਚ ਸਾਹਿਬ, ਤੁਸੀਂ ਆਪਦੇ ਭਰਾ ਨੂੰ ਇਦਾਂ ਨਹੀਂ ਕਰ ਸਕਦੇ।
ਭਰਾ ਨੂੰ ਕੀ ਕਹੀ ਜਾਂਦੀ ਆ ਤੂੰ?
ਹਾਂ, ਮੇਰੀ ਇੱਜ਼ਤ ਨੂੰ ਲੀਰੋ ਲੀਰ ਕਰਨ ਵਾਲਾ ਕੋਈ ਹੋਰ ਨਹੀਂ, ਤੁਹਾਡਾ ਭਰਾ ਸੀ। ਉਹਨੇ ਹੀ ਮੈਨੂੰ ਇਸ ਕੰਮ ਦੇ ਵਿੱਚ ਪਾਇਆ। ਨਹੀਂ ਮੈਂ ਮੈਂ ਅੱਜ ਤੱਕ ਕਦੇ ਵੀ ਆਪਣੇ ਘਰ ਤੋਂ ਬਾਹਰ ਨਿਗਾਹ ਨਹੀਂ ਮਾਰੀ ਸੀ, ਕਦੇ ਵੀ ਕਿਸੇ ਵੱਲ ਦੇਖਿਆ ਨਹੀਂ ਸੀ।
ਮੇਰੇ ਭਰਾ ਮੇਰੇ ਭਰਾ ਬਲਤੇਜ ਨੇ ਕੀਤਾ ਇਹ ਸਾਰਾ ਕੁਛ।
ਹਾਂ, ਇਹ ਸਭ ਕੁਝ ਬਲਤੇਜ ਨੇ ਕੀਤਾ ਹੈ। ਮੈਨੂੰ ਇਸ ਮਹਾਨ ਕੰਮ ਵਿੱਚ ਪਾਉਣ ਵਾਲਾ ਕੋਈ ਹੋਰ ਨਹੀਂ, ਤੁਹਾਡਾ ਭਰਾ ਬਲਤੇਜ ਸੀ। ਨਹੀਂ ਮੈਂ ਮੈਂ ਤਾਂ ਕਦੇ ਕਿਸੇ ਵੱਲ ਅੱਖ ਚੱਕ ਕੇ ਨਹੀਂ ਦੇਖਿਆ ਸੀ, ਤੇ ਉਹਦਾ ਜਿਉਂਦਾ ਜਾਗਦਾ ਸਬੂਤ ਮੇਰਾ ਲਾਚਾਰ ਘਰ ਵਾਲਾ ਹੈ।
ਸਰਪੰਚ ਸਾਹਿਬ, ਮੇਰੀ ਘਰ ਵਾਲੀ ਤਾਂ ਕਦੇ ਬੂਹੇ ਦੇ ਬਾਹਰ ਵੀ ਨਹੀਂ ਖੜੀ ਸੀ। ਇਹ ਕੰਮ 'ਚ ਸਮਾਜ ਨੇ ਪਾਇਆ ਮੇਰੇ ਘਰ ਵਾਲੀ ਨੂੰ।
ਬਾਕੀ ਸਰਪੰਚ ਸਾਹਿਬ, ਜੇ ਤੁਸੀਂ ਕਹਿੰਦੇ ਹੋ ਤਾਂ ਕੋਈ ਚੱਕਰ ਨਹੀਂ, ਅਸੀਂ ਕੱਲ੍ਹ ਨੂੰ ਹੀ ਇਹ ਪਿੰਡ ਛੱਡ ਕੇ ਚਲੇ ਜਾਵਾਂਗੇ।
ਇਹਦੇ ਨਾਲ ਵੀ ਕਰਦੇ ਆਂ ਗੱਲ।
ਆ ਬਾਈ ਸਰਪੰਚ, ਕਿਵੇਂ ਆ ਬਾਈ?
ਠੀਕ ਆ, ਵਧੀਆ।
ਹੋਰ ਕਿੱਧਰ ਜਾਇਆ ਆ?
ਇੱਧਰ ਹੀ ਜਾ ਕੇ ਆਇਆ ਪਾਲੀ ਦੇ ਘਰੇ।
ਪਾਲੀ ਦੇ ਘਰੇ ਕਿਵੇਂ, ਸੁੱਖ ਵੀ ਆ?
ਓਏ ਸੌਖੀ ਆ, ਜੇ ਤੂੰ ਕਮੀਨਾ ਮੈਂ ਤਾਂ ਨਹੀਂ ਕਮੀਨਾ ਹੈਗਾ।
ਕੀ ਮਤਲਬ ਆ ਬਾਈ ਤੇਰਾ ਸੁੱਖੀ?
ਮਤਲਬ ਸਭ ਹੀ ਸਮਝਦਾ ਤੂੰ, ਹੁਣ ਤੈਨੂੰ ਪਤਾ ਨਹੀਂ ਹੈਗਾ ਤੂੰ ਕੀ ਕੁਛ ਕੀਤਾ ਉਹਦੇ ਨਾਲ। ਬਹੁਤ ਕੁੱਤਾ ਬੰਦਾ ਨਿਕਲਿਆ ਤੂੰ। ਮੈਨੂੰ ਤੈਨੂੰ ਵੱਡਾ ਭਾਈ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈਗੀ। ਉਹ ਤਾਂ ਪਹਿਲਾਂ ਹੀ ਬਥੇਰੀ ਔਖੀ ਸੀ ਘਰੋਂ, ਹੈ ਘਰ ਵਾਲੀ ਦੀਆਂ ਲੱਤਾਂ ਵੱਢੀਆਂ ਗਈਆਂ ਹੈ।
ਮੈਂ ਕੀ ਕਰਿਆ ਬਾਈ?
ਤੂੰ ਕੁਛ ਕੀਤਾ ਹੀ ਨਹੀਂ। ਤੇਰੇ ਨਾਲ ਉਹ ਕਿਹੜੇ ਸੀ ਕਮੀਨੇ ਬੰਦੇ ਹੋਰ ਜਿਨ੍ਹਾਂ ਨੇ ਇਹ ਸਭ ਕੁਛ ਕਰਾਇਆਗਾ?
ਬਾਈ ਉਹ ਤਾਂ ਉਹ ਬਿੰਦਰ ਤੇ ਸੋਹਣਾ ਸੀ, ਤੋਈ ਜਣੇ ਉਹਨਾਂ ਦਾ ਕਸੂਰ ਹੈ ਜਿਆਦੇ ਬਾਈ।
ਅੱਛਾ, ਕਸੂਰ ਉਹਨਾਂ ਦਾ, ਕੀਤਾ ਸਭ ਕੁਛ ਤੂੰ ਆ, ਘਰੇ ਤੇਰੇ ਸੀ ਹੈ, ਬੁਲਾਇਆ ਤੂੰ ਆ ਉਹਨਾਂ ਨੂੰ, ਕਸੂਰ ਕਹਿਣਾ ਤੇਰਾ ਗਾ। ਹਜੇ ਸ਼ਰਮ ਮੰਨ ਲਾ ਮਾੜੀ ਮੋਟੀ। ਹੁਣ ਭਾਈ ਆ, ਮੈਂ ਤੈਨੂੰ ਕੀ ਕਹਿ ਸਕਦਾ, ਪਿੰਡ 'ਚ ਜਲੂਸ ਕੱਢਾਂ ਤੇਰਾ ਹੈ, ਮੇਰੀ ਵੀ ਬਦਨਾਮੀ ਆ ਨਾਲ।
ਚੱਲ ਬਾਈ ਗਲਤੀ ਹੋ ਗਈ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਹੋਊਗਾ ਕੋਈ।
ਉਹ ਛੱਡ ਯਾਰ, ਤੇਰਾ ਕਾਹਦਾ ਭਰੋਸਾ, ਕੁੱਤਾ ਬੰਦਾ ਨਿਕਲਿਆ। ਮੈਂ ਵੀ ਯਾਰ ਸਰਪੰਚ ਆ ਪਾਲੀ ਨੂੰ ਕਿੰਨਾ ਗਲਤ ਸਮਝਦਾ ਸੀ ਹਨਾ। ਐਡੀ ਮਾੜੀ ਜਨਾਨੀ ਨਹੀਂ ਹੈਗੀ ਉਹ, ਮਾੜੀ ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਕੀਤਾ ਆ। ਮੇਰੇ ਵੱਡੇ ਭਾਈ ਨੇ ਸਾਰਾ ਕੰਮ ਕੀਤਾਗਾ, ਬਹੁਤ ਕੁੱਤਾ ਬੰਦਾ ਨਿਕਲਿਆ ਇਹ। ਮੈਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ ਹਨਾ, ਪਿੰਡ ਚੋਂ ਨਹੀਂ ਕੱਢਣਾ ਚਾਹੀਦਾ। ਮੈਂ ਸਰਪੰਚ ਕਾਹਦਾ ਹੋਇਆ ਜੇ ਇੱਕ ਲੋੜਵੰਦ ਦੀ ਮਦਦ ਨਾ ਕੀਤੀ ਹਨਾ। ਉਹ ਤਾਂ ਪਹਿਲਾਂ ਹੀ ਦੁੱਖਾਂ ਨਾਲ ਘਿਰੀ ਹੋਈ ਹੈਗੀ, ਕਿੱਥੇ ਵਿਚਾਰੀ ਜਾਊਗੀ। ਨਾਲੇ ਉਹਦਾ ਕੀ ਕਸੂਰ ਆ, ਮਜਬੂਰੀ ਦੇ ਬਸ ਉਹ ਇਹ ਕੰਮਕਾਰ ਕਰਦੀ ਸੀ। ਚੱਲ ਸਰਪੰਚ, ਹਜੇ ਵੀ ਮੌਕਾ ਗਾ, ਨਹੀਂ ਤਾਂ ਤੇਰੇ ਪੱਲੇ ਪਛਤਾਵਾ ਰਹਿ ਜੂ। ਹੁਣੀ ਜਾ ਕੇ ਉਹਨੂੰ ਰੋਕ ਲਾ, ਕਿਤੇ ਚਲੀ ਨਾ ਜਾਵੇ ਹਨਾ। ਉਹਨੂੰ ਮੈਂ ਕਹਿਣਾ ਵੀ ਤੂੰ ਇਸ ਪਿੰਡ 'ਚ ਹੀ ਰਹਿ, ਸਰਪੰਚ ਦੀ ਤੈਨੂੰ ਪੂਰੀ ਮਦਦ ਦੇਊਗਾ ਜਿੰਨੀ ਵੀ ਲੋੜ ਆ। ਚੱਲ ਜਾਨਾ ਗਾ ਉਹਦੇ ਘਰੇ। ਲੈ ਸਰਪੰਚਾ, ਦੇਖਦਾ ਪਾਲੀ ਨੂੰ ਕੀ ਕਹਿੰਦੀ ਆ। ਇਹ ਤਾਂ ਮੇਰੇ ਹਿਸਾਬ ਨਾਲ ਸਰਪੰਚ ਆ, ਇਹਦਾ ਜਿੰਦਾ ਲੱਗ ਗਈ ਯਾਰ। ਇਹ ਕਿਹਦੇ ਗਈ ਹੋਈ? ਕਿਤੇ ਘਰ ਛੱਡ ਕੇ ਸੱਚੀ ਦਿਨ ਚਲੀ ਗਈ। ਚੱਲ ਇਹਨੂੰ ਪੁੱਛਦੇ ਆ। ਹੋਰ ਕੀ ਹਾਲ ਆ?
ਤੂੰ ਸਰਪੰਚ ਉਰੇ ਕਿਵੇਂ ਖੜੇ ਐ?
ਮੈਂ ਤਾਂ ਪਾਲੀ ਨੂੰ ਦੇਖਦਾ ਸੀ, ਪਾਲੀ ਕੋਲੇ ਆਇਆ ਸੀ। ਇਹ ਤਾਂ ਜਿੰਦਾ ਜਿਹਾ ਲੱਗਿਆ ਪਿਆ, ਕਿੱਧਰ ਚਲੀ ਗਈ ਪਤਾ ਨੂੰ?
ਇਹ ਤਾਂ ਬਾਗੇ ਬਈ ਰਾਤੋਂ ਰਾਤੋਂ ਰਾਤ ਘਰ ਛੱਡ ਗਏ।
ਘਰ ਛੱਡ ਕੇ ਚਲੇ ਗਏ?
ਉਹ ਤਾਂ ਹੀ ਕਿਹਾ ਹੋਣਾ ਇਹਨਾਂ ਨੂੰ ਵੀ ਘਰ ਛੱਡ ਕੇ ਵਗ ਜਾਓ, ਪਿੰਡ 'ਚ ਗੰਦ ਪਾ ਰੱਖਿਆ ਕਰ ਰੱਖਿਆ। ਉਹ ਵਿਚਾਰੇ ਬੇਸ਼ਰਮੀ ਦੇ ਮਾਰੇ ਘਰ ਛੱਡ ਕੇ ਵਗ ਗਏ। ਫਿਰ ਰਾਤ ਲੰਘ ਗਏ ਉਹ ਤਾਂ, ਐ ਨਹੀਂ ਪਤਾ ਕਿੱਥੇ ਗਏ ਨੇ ਕਿੱਥੇ ਨਾ।
ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ ਸਰਪੰਚ ਤੇਥੋਂ। ਬਸ ਦੇਰੀ ਹੋ ਗਈ ਸਰਪੰਚਾ ਮੈਥੋਂ ਹੀ, ਉਹਦੀ ਵਿਚਾਰੀ ਦੀ ਕੀ ਗਲਤੀ ਸੀ ਹਨਾ। ਚੱਲ ਹੁਣ ਪਛਤਾਵੇ ਤੋਂ ਬਿਨਾ ਕੁਛ ਨਹੀਂ ਮੇਰੇ ਪੱਲੇ। ਚੱਲ ਜੇ ਕਿਤੇ ਮਿਲਿਆ ਗਿਆ ਪਾਲੀ ਨੂੰ ਤਾਂ ਮੈਂ ਆਪਣੀ ਗਲਤੀ ਜ਼ਰੂਰ ਮੰਨੂਗਾ ਉਹਦੇ ਤੋਂ। ਮੈਂ ਬਹੁਤ ਵੱਡੀ ਗਲਤੀ ਕਰ ਲਈ ਅਣਜਾਣੇ ਵਿੱਚ।
ਦੋਸਤੋ, ਕੋਈ ਵੀ ਵਿਅਕਤੀ, ਚਾਹੇ ਉਹ ਔਰਤ ਹੋਵੇ ਜਾਂ ਪੁਰਸ਼, ਜੇਕਰ ਉਹ ਕੋਈ ਗਲਤ ਕੰਮ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦੀ ਮਜਬੂਰੀ ਸਮਝਣੀ ਚਾਹੀਦੀ ਹੈ ਕਿ ਕਿਸ ਕਾਰਨ ਉਹ ਇਹ ਕੰਮ ਕਰਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਉਹ ਲੋੜ ਪੂਰੀ ਕੀਤੀ ਜਾਵੇ ਜਿਸ ਨੂੰ ਪੂਰਾ ਕਰਨ ਲਈ ਉਹ ਗਲਤ ਕੰਮ ਕਰਦਾ ਹੈ। ਕੋਈ ਵੀ ਵਿਅਕਤੀ ਸ਼ੌਂਕ ਨੂੰ ਕੋਈ।